ਤਾਂ ਜਿਵੇਂ ਜਿਵੇਂ ਮਾਹੌਲ ਤਣਾਅਪੂਰਨ ਹੁੰਦਾ ਜਾ ਰਿਹਾ, ਪ੍ਰਸ਼ਾਸਨ ਦੇ ਵੱਲੋਂ ਨਵੀਆਂ ਐਡਵਾਈਜ਼ਰੀਆਂ ਜਾਰੀ ਹੋ ਰਹੀਆਂ ਨੇ। ਮੋਹਾਲੀ ਦੇ ਲੋਕਾਂ ਦੇ ਲਈ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਮੋਹਾਲੀ ਪ੍ਰਸ਼ਾਸਨ ਦੇ ਵੱਲੋਂ। ਮੇਰੇ ਸਾਥੀ ਰਾਵਰਿੰਦਰ ਸਿੰਘ ਬੈਨੀਪਾਲ ਮੇਰੇ ਨਾਲ ਬਣੇ ਹੋਏ ਨੇ, ਉਹ ਪੂਰੀ ਜਾਣਕਾਰੀ ਦੇਣਗੇ ਕਿ ਮੋਹਾਲੀ ਪ੍ਰਸ਼ਾਸਨ ਦੇ ਵੱਲੋਂ ਕਿਹੜੇ ਨਵੇਂ ਹੁਕਮ ਜਾਰੀ ਕੀਤੇ ਗਏ ਨੇ, ਕਿਹੜੇ ਨਵੇਂ ਹੁਕਮ ਨੇ ਜਿਨ੍ਹਾਂ ਦੀ ਤੁਸੀਂ ਪਾਲਣਾ ਕਰਨੀ ਹੈ, ਧਿਆਨ ਰੱਖਣਾ, ਕਿਉਂਕਿ ਜਿਹੜਾ ਟਰਾਈ ਸਿਟੀ ਚੰਡੀਗੜ੍ਹ ਆ ਉਹ ਹਾਈ ਅਲਰਟ ਦੇ ਉੱਤੇ ਆ। ਸਵੇਰ ਤੋਂ ਹੀ ਜਿਹੜੇ ਸਾਇਰਨ ਵੱਜਣੇ ਸ਼ੁਰੂ ਹੋ ਗਏ ਸੀ, ਬੀਤੀ ਰਾਤ ਹਮਲੇ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਜਿੱਥੇ ਸੱਤ ਵਜੇ ਲੋਕਾਂ ਨੂੰ ਕਿਹਾ ਗਿਆ ਕਿ ਆਪਣੇ ਘਰਾਂ ਦੇ ਵਿੱਚ ਚਲੇ ਜਾਓ, ਦੁਕਾਨਾਂ ਬੰਦ ਕਰ ਦਿਓ, ਉੱਥੇ ਹੀ ਨਾਲ ਕੁਝ ਨਵੇਂ ਹੁਕਮ ਜੋ ਸਵੇਰ ਤੋਂ ਲੈ ਕੇ ਹੁਣ ਤੱਕ ਜੋ ਵੀ ਐਡਵਾਈਜ਼ਰੀ ਜਾਰੀ ਹੋਈ ਹੈ ਉਹ ਜਾਣਕਾਰੀ ਲੈਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਰਾਵਰਿੰਦਰ ਸਿੰਘ ਬੈਨੀਪਾਲ ਮੇਰੇ ਨਾਲ ਨੇ। ਰਾਓ ਜੀ, ਮੋਹਾਲੀ ਪ੍ਰਸ਼ਾਸਨ ਦੇ ਵੱਲੋਂ ਇੱਕ ਹੋਰ ਨਵੀਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਹਾਲਾਂਕਿ ਪਹਿਲਾਂ ਸੱਤ ਵਜੇ ਤੱਕ ਸਿਰਫ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਵਾਪਸ ਪਰਤਣ ਦੇ ਜਿਹੜੇ ਹੁਕਮ ਸੀ, ਹੁਣ ਨਵੇਂ ਕੀ ਹੁਕਮ ਆਏ ਨੇ?
ਆ ਦੇਖੋ, ਉਹ ਇੱਕ ਗੱਲ ਤਾਂ ਸਾਫ਼ ਕਲੀਅਰ ਹੈ ਕਿ ਜਿਵੇਂ ਸੱਤ ਵੱਜਣਗੇ, ਹੁਣ ਤੋਂ ਥੋੜਾ ਜਿਹਾ ਸਮਾਂ ਬਾਕੀ ਹੈ, ਜਿਵੇਂ ਸੱਤ ਵੱਜਣਗੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਸਾਰਾ ਕੁਝ ਤਕਰੀਬਨ ਇਹ ਸਮਝੋ ਕਿ ਸਭ ਕੁਝ ਬੰਦ ਹੈ, ਕਿਉਂਕਿ ਪਹਿਲਾਂ ਚੰਡੀਗੜ੍ਹ ਦਾ ਨੋਟੀਫਿਕੇਸ਼ਨ ਇਹਨਾਂ ਦੇ ਜੋ ਚੰਡੀਗੜ੍ਹ ਪ੍ਰਸ਼ਾਸਨ ਸੀ ਉਹਨਾਂ ਨੇ ਆਪਣਾ ਇਹ ਆਰਡਰ ਦਿੱਤਾ ਸੀਗਾ ਕਿ ਸੱਤ ਵਜੇ, ਮਤਲਬ ਸਹੀ ਸੱਤ ਵਜੇ ਤੋਂ ਬਾਅਦ ਤੁਸੀਂ ਸਾਰੀਆਂ ਦੁਕਾਨਾਂ ਬੰਦ ਹੋ ਜਾਣਗੀਆਂ, ਜਿੰਨੀਆਂ ਵੀ ਮਾਰਕੀਟ ਨੇ, ਮਾਲ ਨੇ ਚੰਡੀਗੜ੍ਹ ਤੋਂ, ਕੁੱਲ ਮਿਲਾ ਕੇ ਕਿ ਚੰਡੀਗੜ੍ਹ ਸੱਤ ਵਜੇ, ਉਹ ਚੰਡੀਗੜ੍ਹ ਜਿਹੜਾ ਗਿਆਰਾਂ ਗਿਆਰਾਂ ਬਾਰਾਂ ਵਜੇ ਤੱਕ ਜਾਗਦਾ ਰਹਿੰਦਾ ਹਰ ਰੋਜ਼, ਉਹ ਅੱਜ ਸੱਤ ਵਜੇ ਸੌਂ ਜਾਊਗਾ। ਸੌਂ ਜਾਊਗਾ ਕਹਿ ਦੋ ਕਿ ਜਾਂ ਹਨੇਰੇ ਦੀ ਚਾਦਰ ਓੜ ਲੂਗਾ। ਚੰਡੀਗੜ੍ਹ ਦੇ ਉੱਤੇ ਜਾਂ ਚੰਡੀਗੜ੍ਹ ਦੇ ਵਿੱਚ ਇੱਕ ਵੀ ਜਿਹੜੀ ਹੈ ਤੁਹਾਨੂੰ ਉਹ ਰੌਸ਼ਨੀ ਨਜ਼ਰ ਨਹੀਂ ਆਊਗੀ। ਉਹਦਾ ਸਾਫ਼ ਤੇ ਸਿੱਧਾ ਸਿੱਧਾ ਮਕਸਦ ਇਹੀ ਹੈ ਕਿ ਜਿਹੜਾ ਚੰਡੀਗੜ੍ਹ ਹਾਈ ਅਲਰਟ ਤੇ ਹੈ, ਚੰਡੀਗੜ੍ਹ ਨੂੰ ਚੇਤਾਵਨੀ ਆਈ ਹੋਈ ਹੈ, ਕਿਉਂਕਿ ਵੈਸਟਰਨ ਆਰਮੀ ਜਿਹੜੀ ਯੂਨਿਟ ਦਾ ਉਹ ਇੱਕ ਵੱਡਾ ਟਿਕਾਣਾ ਚੰਡੀਗੜ੍ਹ ਦੇ ਵਿੱਚ ਵੀ ਹੈ। ਸੋ ਇਹ ਮੰਨਿਆ ਜਾ ਰਿਹਾ ਕਿ ਪਾਕਿਸਤਾਨ ਅੱਜ ਰਾਤ ਆਪਣੇ ਡਰੋਨਾਂ ਦੇ ਰਾਹੀਂ ਚੰਡੀਗੜ੍ਹ ਨੂੰ ਆਪਣਾ ਨਿਸ਼ਾਨਾ ਬਣਾ ਸਕਦਾ। ਸੋ ਉਸ ਤੋਂ ਬਾਅਦ ਹੁਣੇ-ਹੁਣੇ ਮੋਹਾਲੀ ਦਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਦੇ ਵੱਲੋਂ ਵੀ ਕੋਮਲ ਮਿੱਤਲ ਜਿਹੜੇ ਡੀਸੀ ਨੇ ਮੋਹਾਲੀ ਦੇ, ਉਹਨਾਂ ਦੇ ਵੱਲੋਂ ਇਹ ਆਰਡਰ ਜਾਰੀ ਕੀਤੇ ਗਏ ਨੇ। ਉਹ ਤੁਹਾਨੂੰ ਦੱਸ ਦਿੰਦੇ ਆ, ਤਿੰਨ ਚਾਰ ਚੀਜ਼ਾਂ ਮੋਹਾਲੀ ਦੇ ਲੋਕਾਂ ਦੇ ਲਈ ਕਾਫੀ ਇੰਪੋਰਟੈਂਟ ਰੱਖਦੀਆਂ ਨੇ। ਇਹਨਾਂ ਨੇ ਆਪਣੇ ਆਰਡਰ ਦੇ ਵਿੱਚ ਕਿਹਾ ਕਿ ਟੋਟਲੀ ਜਿਹੜਾ ਹੈ ਯੂਜ਼ ਆਫ ਇਨਵਰਟਰ ਤੇ ਜਨਰੇਟਰ, ਮਤਲਬ ਇਹ ਤੁਸੀਂ ਨਹੀਂ ਵਰਤਣੇ। ਕਹਿਣ ਦਾ ਮਤਲਬ ਕੀ ਹੈ ਕਿ ਦੇਖੋ ਲਾਈਟ ਤਾਂ ਕੱਟੀ ਜਾਊਗੀ ਗ੍ਰਿਡਾਂ ਤੋਂ, ਮੇਨ ਸਪਲਾਈ ਤਾਂ ਬੰਦ ਹੋਊਗੀ, ਪਰ ਉਹਦੇ ਕੋਲ ਲੋਕਾਂ ਦੇ ਕੋਲ ਅਲਟਰਨੇਟਿਵ ਜਿਹੜੇ ਸਾਧਨ ਨੇ ਬਿਜਲੀ ਦੇ, ਉਹ ਹੈ ਜਨਰੇਟਰ ਨੇ ਤੇ ਨਾਲ ਇਨਵਰਟਰ ਨੇ।
ਜੀ,
ਤੇ ਇਹ ਕਿਹਾ ਗਿਆ ਕਿ ਦੋਨੋਂ ਚੀਜ਼ਾਂ ਤੁਸੀਂ ਬੰਦ ਰੱਖੋਗੇ। ਦੇਖੋ ਇਹਦੇ ਲਈ ਇੱਕ ਰਾਹਤ ਹੋ ਸਕਦੀ ਹੈ ਕਿਉਂਕਿ ਗਰਮੀ ਦਾ ਮੌਸਮ ਆ ਨਾ, ਜੇ ਤੁਹਾਡੇ ਕੋਲ ਇਨਵਰਟਰ ਆ ਤਾਂ ਤੁਸੀਂ ਸਿਰਫ ਤੇ ਸਿਰਫ ਇਹ ਕਹਿ ਸਕਦੇ ਆ ਕਿ ਜਿਹੜੇ ਛੱਤ ਵਾਲੇ ਪੱਖੇ ਹੁੰਦੇ ਨੇ ਤੁਸੀਂ ਉਹ ਚਲਾ ਸਕਦੇ ਹੋ, ਕਿਉਂਕਿ ਉਹ ਵਿਜ਼ੀਬਿਲਟੀ ਦੇ ਵਿੱਚ ਨਹੀਂ ਆਉਂਦੇ। ਨਿਗਾਹ ਤੁਸੀਂ ਇਹ ਰੱਖਣੀ ਹੈ ਕਿ ਲਾਈਟ ਕੋਈ ਨਾ ਲੱਗੀ ਹੋਵੇ। ਜੇ ਆਸ-ਪਾਸ ਤੁਸੀਂ ਕਿਤੇ ਲਾਈਟ ਜਗਦੀ ਦੇਖਦੇ ਵੀ ਹੋ ਤਾਂ ਉਹਨੂੰ ਵੀ ਤੁਸੀਂ ਇਹ ਕੋਸ਼ਿਸ਼ ਕਰੋ ਕਿ ਉਹਨੂੰ ਵੀ ਆਪਾਂ ਬੰਦ ਕਰਾ ਦਈਏ ਨਾ। ਟੋਟਲ ਆਫ ਦੇਖੋ ਜੀ ਇਨਵਰਟਰ ਤੇ ਜਨਰੇਟਰ ਟੋਟਲ ਇਹ ਬੈਨ ਕੀਤੇ ਗਏ ਨੇ ਕਿ ਨਹੀਂ ਚਲਾਓਗੇ ਤੁਸੀਂ, ਹੈ ਨਾ।
ਜਿਹੜੇ ਇੱਕ ਇਸ ਤੋਂ ਇਲਾਵਾ ਬਿੱਲ ਬੋਰਡ ਹੁੰਦੇ ਨੇ ਜਿਨ੍ਹਾਂ 'ਚ ਲਾਈਟਾਂ ਜਗਦੀਆਂ ਨੇ, ਸਾਈਨ ਬੋਰਡ ਹੋ ਗਏ, ਸਟਰੀਟ ਲਾਈਟਾਂ ਹੋ ਗਈਆਂ, ਸੋਲਰ ਲਾਈਟਾਂ ਤੱਕ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਬੰਦ ਰੱਖਣੀਆਂ ਪੈਣਗੀਆਂ ਅਗਲੇ ਆਰਡਰ ਤੱਕ, ਜਾਣੀ ਅੱਜ ਰਾਤ ਤਾਂ ਹੈਗਾ ਹੀ ਆ। ਦੂਸਰੇ ਨੰਬਰ ਤੇ ਕਿਉਂਕਿ ਚੰਡੀਗੜ੍ਹ ਮੋਹਾਲੀ ਦੇ ਵਿੱਚ ਵੱਡੇ ਵੱਡੇ ਮਾਲ ਨੇ ਤੇ ਮਾਲ ਦੇ ਵਿੱਚ ਸਿਨੇਮਾਜ਼ ਨੇ, ਉਹ ਸਿਨੇਮਾ ਸਾਰੇ ਬੰਦ ਰਹਿਣਗੇ। Shall remain closed from sunset to sunrise, ਮਤਲਬ ਰਾਤ ਸ਼ਾਮ ਦੇ ਸੱਤ ਵਜੇ ਤੋਂ ਲੈ ਕੇ ਸਵੇਰ ਦੇ ਛੇ ਵਜੇ ਤੱਕ ਇਹ ਬੰਦ ਰਹਿਣਗੇ ਜਿੰਨੇ ਵੀ ਸਿਨੇਮਾ ਘਰ ਨੇ। ਇਸ ਦੇ ਨਾਲ ਹੀ ਜਿਹੜੇ ਜਿੰਮ ਨੇ ਉਹਨਾਂ ਨੂੰ ਵੀ ਇਸੇ ਤਰੀਕੇ ਸ਼ਾਮ ਹੁੰਦੇ ਹੀ ਜਿੰਮ ਵੀ ਬੰਦ ਹੋ ਜਾਣਗੇ ਤੇ ਸਾਰੀ ਰਾਤ ਬੰਦ ਰਹਿਣਗੇ, ਉਦੋਂ ਤੱਕ ਬੰਦ ਰਹਿਣਗੇ ਜਦੋਂ ਤੱਕ ਸੂਰਜ ਨਹੀਂ ਚੜ੍ਹਦਾ। There is a ban on use of fire cracker, ਕਿਉਂਕਿ ਪਟਾਕੇ ਦਾ ਤੁਸੀਂ ਦੇਖੋ ਪਹਿਲਾਂ ਹੀ ਆ, ਕਿਉਂਕਿ ਅੱਜ ਇਸ ਵੇਲੇ ਟੈਂਸ ਮਾਹੌਲ ਦੇ ਵਿੱਚ ਨਾ ਕਿਤੇ ਵੀ ਕੋਈ ਪਟਾਕਾ ਵੀ ਰਾਤ ਨੂੰ ਚੱਲਦਾ ਤਾਂ ਲੋਕ ਦਹਿਸ਼ਤ ਦੇ ਵਿੱਚ ਆ ਜਾਂਦੇ ਨੇ ਕਿ ਖਨੀ ਕਿਤੇ ਬੰਬ ਨਹੀਂ ਆ ਗਿਆ ਹਨ। ਸੋ ਇਸ ਕਰਕੇ ਪਟਾਕੇ ਚਲਾਉਣ ਤੇ ਪੂਰੀ ਤਰ੍ਹਾਂ ਦੇ ਨਾਲ ਰੋਕ ਹੈ ਜਿਹੜੀ ਉਹ ਮੋਹਾਲੀ ਪ੍ਰਸ਼ਾਸਨ ਨੇ ਵੀ ਲਾਈ ਆ। ਇਸ ਤੋਂ ਇਲਾਵਾ evening hour resident are requested not to leave their house. ਜਦੋਂ ਸ਼ਾਮ ਤੋਂ ਸੱਤ ਵੱਜ ਗਏ, ਉਹ ਕਹਿੰਦੇ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਬਾਹਰ ਨਹੀਂ ਤੁਸੀਂ ਜਾਣਾ। ਇਹਦਾ ਇੱਕ ਮਤਲਬ ਹੋਰ ਹੈ, ਕਿਉਂਕਿ ਜੇ ਤੁਸੀਂ ਬਾਹਰ ਜਾਓਗੇ, ਪੈਦਲ ਜਾ ਰਹੇ ਹੋ ਵੱਖਰੀ ਗੱਲ ਹੈ, ਜੇ ਤੁਸੀਂ ਬਾਹਰ ਜਾਓਗੇ ਤਾਂ ਸੁਭਾਵਿਕ ਹੈ ਕਿ ਤੁਸੀਂ ਕੋਈ ਨਾ ਕੋਈ ਵਹੀਕਲ ਤੁਸੀਂ ਯੂਜ਼ ਕਰੋਗੇ, ਸਕੂਟਰ, ਮੋਟਰਸਾਈਕਲ, ਕਾਰ, ਤੇ ਉਹਨੂੰ ਚਲਾਉਣ ਦੇ ਲਈ ਰਾਤ ਨੂੰ ਤੁਹਾਨੂੰ ਲਾਈਟ ਲਾਉਣੀ ਪੈਣੀ ਹੈ। ਸੋ ਉਹ ਇਹੀ ਗੱਲ ਹੋ ਗਈ ਕਿ ਲਾਈਟ ਫਿਰ ਤੁਹਾਡੀ ਜਿਹੜੀ ਆ ਉਹ ਨਜ਼ਰ ਆ ਸਕਦੀ ਹੈ। ਸੋ ਕੁੱਲ ਮਿਲਾ ਕੇ ਇਹੀ ਕਿਹਾ ਗਿਆ ਕਿ ਸੱਤ ਵਜੇ ਤੋਂ ਬਾਅਦ ਤੁਸੀਂ ਆਪਣੇ ਘਰਾਂ ਦੇ ਵਿੱਚ ਰਹਿਣਾ ਆ। ਦੇਖੋ, ਇਸ ਇਸ ਤਰੀਕੇ ਨਾਲ ਕਰਕੇ ਤੁਸੀਂ ਆਪਣੇ ਆਪ ਨੂੰ ਤਾਂ ਸੇਵ ਕਰ ਸਕਦੇ ਹੋ, ਨਾਲ ਦੀ ਨਾਲ ਤੁਸੀਂ ਆਪਣੀ ਪੂਰੀ ਸਿਟੀ ਨੂੰ ਵੀ ਸੇਫ ਰੱਖੋਗੇ, ਹੈ ਨਾ। ਪੂਰੀ ਨੇਸ਼ਨ ਤੁਹਾਡੇ ਤੇ ਡਿਪੈਂਡ ਕਰਦੀ ਹੈ। ਇਸ ਵੇਲੇ ਲੋੜ ਇਹੀ ਹੈ ਲੋਕਾਂ ਨੂੰ ਪ੍ਰਸ਼ਾਸਨ ਦਾ ਸਾਥ ਦੇਣ ਦੀ, ਕਿਉਂਕਿ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕੁਝ ਲੋਕ ਹੁੰਦੇ ਨੇ ਜਿਹੜੇ ਇਸ ਤਰੀਕੇ ਦੀ ਆਪਦਾ ਦੀ ਸਿਚੁਏਸ਼ਨ ਦੇ ਵਿੱਚ ਵੀ ਹਾਸਾ ਮਜ਼ਾਕ ਜਾਂ ਸ਼ਰਾਰਤਾਂ ਉਹਨਾਂ ਨੂੰ ਸੁੱਝਦੀਆਂ ਨੇ। ਜਿਵੇਂ ਪਹਿਲਾਂ ਗੱਲ ਕਹਿ ਦਿੰਦੇ ਆ ਕਿ ਕਈ ਹੁੰਦੇ ਨੇ ਕਿ ਕਿਸੇ ਨੇ ਪਟਾਕਾ ਚਲਾਤਾ ਜੀ, ਉੱਥੇ ਚਲਾ ਕੇ ਭੱਜ ਗਿਆ, ਕਿਹੜਾ ਮੈਨੂੰ ਪਤਾ ਲੱਗਣਾ। ਇਸ ਤਰੀਕੇ ਦੇ ਨਾਲ ਨਾ ਕਰੋ, ਕਿਉਂਕਿ ਦਹਿਸ਼ਤ ਦਾ ਮਾਹੌਲ ਇਹਨਾਂ ਚੀਜ਼ਾਂ ਦੇ ਨਾਲ ਫੈਲਦਾ ਨਾ। ਤੇ ਇਸ ਤੋਂ ਇਲਾਵਾ ਜਿਹੜਾ ਇਹ ਕੀਤਾ ਗਿਆ, If any siren or signal sounded, the public should immediate follow the instruction issued by the government from the time to time. The public shall minimize the illumination in general. ਇਹ ਕਹਿ ਰਹੇ ਕਿ ਜਦੋਂ ਜੇ ਸਾਇਰਨ ਵੱਜਦਾ, ਕਿਉਂਕਿ ਅੱਜ ਚੰਡੀਗੜ੍ਹ 'ਚ ਸਵੇਰੇ ਵੀ ਸਾਇਰਨ ਵੱਜਿਆ ਸੀ, ਉਹਦਾ ਮਤਲਬ ਇਹੀ ਸੀ ਕਿ ਖਤਰਾ ਹੈ। ਜੇ ਹੁਣ ਸ਼ਾਮ ਨੂੰ ਲੈ ਕੇ ਜਾਂ ਰਾਤ ਨੂੰ ਕਿਸੇ ਵੀ ਵੇਲੇ ਸਾਇਰਨ ਵੱਜਦਾ ਤਾਂ ਉਹਦਾ ਮਤਲਬ ਸਮਝ ਲੈਣ, ਖਾਸ ਕਰਕੇ ਮੋਹਾਲੀ ਜ਼ਿਲ੍ਹੇ ਦੇ ਲੋਕ ਤੇ ਚੰਡੀਗੜ੍ਹ ਦੇ ਲੋਕ, ਕਿ ਬਈ ਖਤਰਾ ਹੈਗਾ ਆ, ਤਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਜਾਓ। ਇੱਥੋਂ ਤੱਕ ਕਿ ਕਿਹਾ ਗਿਆ ਕਿ ਤੁਸੀਂ ਆਪਣੀ ਬਾਲਕਨੀ ਜਾਂ ਛੱਤਾਂ ਦੇ ਉੱਪਰ ਵੀ ਨਹੀਂ ਖੜਨਾ, ਉਹਦਾ ਵੀ ਇੱਕ ਹੋਰ ਰੀਜ਼ਨ ਹੈ।
ਤੁਸੀਂ ਜਾਓਗੇ, ਆਪਣੇ ਨਾਲ ਤੁਸੀਂ ਮੋਬਾਈਲ ਵੀ ਲੈ ਕੇ ਜਾਓਗੇ, ਕਿਤੇ ਨਾ ਕਿਤੇ ਤੁਸੀਂ ਕੁਛ ਨਾ ਕੁਛ ਆਇਆ ਮੋਬਾਈਲ ਦੇ ਉੱਤੇ, ਤੁਸੀਂ ਨੋਟੀਫਿਕੇਸ਼ਨ ਕਰ ਰਹੇ ਹੋ, ਉਹਦੀ ਵੀ ਜਿਹੜੀ ਲਾਈਟ ਆ ਉਹ ਪਤਾ ਲੱਗਦੀ ਹੈ। ਸੋ ਕਈ ਵਾਰ ਐਸੇ ਹੁੰਦੇ ਨੇ ਡਰੋਨ ਕਿ ਲਾਈਟ ਦੇ ਉੱਤੇ ਵੀ ਅਟੈਕ ਕਰ ਦਿੰਦੇ ਨੇ, ਜਾਂ ਕਈਆਂ ਇਸ ਵੇਲੇ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਨਾ ਕਿ ਯਾਰ ਹੁਣ ਜ਼ਮਾਨਾ ਬਦਲ ਗਿਆ, ਹੁਣ ਕਿਹੜੇ ਪੈਂਹਠ ਤੇ ਇਕਹੱਤਰ ਦਾ ਸਮਾਂ ਹੈ ਵੀ ਉੱਪਰੋਂ ਫਾਈਟਰ ਆਉਣਗੇ, ਉਹ ਨੀਚੇ ਦੇਖਣਗੇ ਕਿ ਲਾਈਟ ਕਿੱਥੇ ਜਗਦੀ ਹੈ, ਫਿਰ ਉੱਥੇ ਬੰਬ ਸਿੱਟਦੇ ਹੁੰਦੇ ਸੀ। ਇਕਹੱਤਰ 'ਚ ਇਹ ਹੋਇਆ, ਪੈਂਹਠ ਦੇ ਵਿੱਚ ਵੀ ਇਦਾਂ ਹੀ ਹੋਇਆ। ਹੁਣ ਬਦਲ ਗਿਆ ਜ਼ਮਾਨਾ। ਇਸ ਵੇਲੇ ਤਾਂ ਜਿਹੜੀ ਲੜਾਈ ਹੋ ਰਹੀ ਹੈ ਇੰਡੀਆ ਪਾਕਿਸਤਾਨ ਦੇ ਵਿੱਚ ਰਾਜਦੀਪ, ਉਹ ਤਾਂ ਡਰੋਨਾਂ ਦੀ ਲੜਾਈ ਹੋ ਰਹੀ ਹੈ। ਇਧਰੋਂ ਡਰੋਨ ਉੱਧਰ ਜਾ ਰਹੇ ਨੇ, ਉਧਰੋਂ ਡਰੋਨ ਇੱਧਰ ਆ ਰਹੇ ਨੇ, ਡਰੋਨ ਜਾਂਦੇ ਨੇ, ਅਟੈਕ ਕਰਦੇ ਨੇ। ਡਰੋਨਾਂ ਨੂੰ ਵਾਪਸ ਲਿਆਉਣ ਦੀ ਵੀ ਲੋੜ ਨਹੀਂ। ਇਹ ਜਿਹੜਾ ਮੋਸਟਲੀ ਜਿਹੜਾ ਇੰਡੀਆ ਡਰੋਨ ਵਰਤ ਰਿਹਾ ਇਜ਼ਰਾਈਲ ਦੇ ਹੈਰੋਪ ਜਿਹੜੇ ਡਰੋਨ ਨੇ, ਉਹ ਜਾਂਦੇ ਨੇ, ਉਹ ਜਾ ਕੇ ਸਿੱਧਾ ਟਾਰਗੇਟ ਮਿੱਟਦੇ ਨੇ, ਲੌਕ ਕਰਦੇ ਨੇ ਤੇ ਉਹ ਡਰੋਨ ਸਿੱਧਾ ਉੱਥੇ ਜਾ ਕੇ ਡਿੱਗਦਾ ਤੇ ਜਿਹੜਾ ਵੀ ਉਹਦੇ ਵਿੱਚ ਧਮਾਕੇਦਾਰ ਸਮੱਗਰੀ ਹੁੰਦੀ ਹੈ ਉਹਦੇ ਨਾਲ ਇੱਕ ਬਹੁਤ ਵੱਡਾ ਬਲਾਸਟ ਹੁੰਦਾ ਹੈ। ਤੇ ਇਹ ਜਿਹੜਾ ਇੱਕ ਡਰੋਨ ਹੈ, ਇਹ ਤੁਸੀਂ ਦੇਖੋ ਕਿ ਸਮੁੰਦਰ ਦੇ ਸ਼ਿਪ ਕਿੰਨੇ ਵੱਡੇ ਹੁੰਦੇ ਨੇ, ਸਮੁੰਦਰ ਦੇ ਸ਼ਿਪ ਤੱਕ ਨੂੰ ਵੀ ਡੁਬੋ ਸਕਦਾ, ਇੰਨੀ ਇਹਦੀ ਸਮਰੱਥਾ ਹੁੰਦੀ ਹੈ। ਸੋ ਕੁੱਲ ਮਿਲਾ ਕੇ ਇਹੀ ਹੈ ਕਿ ਖਾਸ ਕਰਕੇ ਅੱਜ ਬੇਹੱਦ ਜ਼ਰੂਰੀ ਹੈ ਮੋਹਾਲੀ ਤੇ ਚੰਡੀਗੜ੍ਹ ਦੇ ਲੋਕਾਂ ਨੂੰ ਪ੍ਰਸ਼ਾਸਨ ਦਾ, ਸਰਕਾਰਾਂ ਦਾ ਤੇ ਭਾਰਤੀ ਫੌਜ ਦਾ ਸਾਥ ਦੇਣਾ ਚਾਹੀਦਾ। ਸੋ ਅੱਜ ਰਾਤ ਸੈਂਸਿਟਿਵ ਹੋ ਸਕਦੀ ਹੈ ਕੱਲ ਦੀ ਰਾਤ ਵਾਂਗੂ, ਪਰ ਖਤਰਾ ਹੈ। ਗੱਲ ਇਹ ਹੈ, ਜੇ ਖਤਰਾ ਹੈ ਤਾਂ ਹੀ ਸਾਇਰਨ ਨੇ, ਜੇ ਖਤਰਾ ਹੈ ਤਾਂ ਹੀ ਆਹ ਸਾਰੀ ਨੋਟੀਫਿਕੇਸ਼ਨ ਨੇ, ਜੇ ਖਤਰਾ ਹੈ ਤਾਂ ਹੀ ਇਹ ਸਾਰੇ ਆਰਡਰ ਦਿੱਤੇ ਗਏ ਨੇ। ਸੋ ਇਸ ਵੇਲੇ ਖਤਰੇ ਨੂੰ ਭਾਂਪਦਿਆਂ ਇਹ ਸਾਰੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਤੇ ਲੋਕਾਂ ਨੂੰ ਇਹ ਸਾਰੀਆਂ ਹਦਾਇਤਾਂ ਦਾ ਪਾਲਣਾ ਕਰਨਾ ਚਾਹੀਦਾ। ਰਾਜਦੀਪ
ਜੀ, ਬਹੁਤ ਸ਼ੁਕਰੀਆ ਰਾਹੁਲ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਜਿਹੜੀ ਦਰਸ਼ਕਾਂ ਸਾਂਝੀ ਕੀਤੀ ਹੈ। ਤੇ ਅਖੀਰ ਦੇ ਵਿੱਚ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਕਿ ਇਹਨਾਂ ਹਦਾਇਤਾਂ ਦੀ ਪੂਰਨ ਪਾਲਣਾ ਕੀਤੀ ਜਾਵੇ, ਕਿਉਂਕਿ ਇਹ ਤੁਹਾਡੇ ਫਾਇਦੇ ਲਈ ਆ, ਤੁਹਾਡੇ ਆਸ-ਪਾਸ ਰਹਿੰਦੇ ਲੋਕਾਂ ਦੇ ਲਈ, ਤੁਹਾਡੇ ਸ਼ਹਿਰ ਦੇ ਫਾਇਦੇ ਦੇ ਲਈ ਆ। ਲਗਾਤਾਰ ਪਾਕਿਸਤਾਨ ਦੇ ਵੱਲੋਂ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਭਾਰਤੀ ਸੈਨਾ ਦੇ ਟਿਕਾਣੇ ਆ, ਏਅਰ ਬੇਸ ਆ, ਚਾਹੇ ਏਅਰ ਫੋਰਸ ਦੇ ਟਿਕਾਣੇ ਹੋਣ, ਤਾਂ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਿਸ ਤੋਂ ਬਾਅਦ ਟਰਾਈ ਸਿਟੀ ਅਲਰਟ ਦੇ ਉੱਤੇ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਕੈਮਰਾ ਪਰਸਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar, S M T V Patiala.